ਤੋ ਸਾਥੀਓ, ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਚੰਡੀਗੜ੍ਹ ਚੌਂਕ ਤੋਂ ਦਿਖਾ ਰਹੇ ਹਾਂ ਔਰ C M ਸਾਹਿਬ ਦੇ ਆਉਣ ਨਾਲ ਲੋਕਾਂ ਅੰਦਰ ਦੇਖੋ ਕਿੰਨਾ ਉਤਸ਼ਾਹ ਹੈ ਔਰ ਜਿੱਧਰ ਦੀ ਜਿੱਧਰ C M ਸਾਹਿਬ ਖੜੇ, ਉੱਧਰ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਲੋਕ ਜਿਨ੍ਹਾਂ ਨੇ ਚੰਡੀਗੜ੍ਹ ਰੋਡ ਤੇ ਜਾਣਾ ਹੈ, ਉਹ ਵਿਚਾਰੇ ਆ ਤੁਸੀਂ ਦੇਖੋ ਕਿ ਬਹਿਸ ਦੇ ਨਜ਼ਰ ਆ ਰਹੇ ਆ। ਉਤਸ਼ਾਹ। ਬਾਪੂ ਜੀ, ਕੀ ਹੋਇਆ?
ਉਹ ਹਿਆਲੇ ਤਿੱਕਰ ਉਧਰੋਂ ਬੰਦ ਕੀਤਾ ਆ, ਇਧਰੋਂ ਪਿੱਛੋਂ ਬੰਦ ਕੀਤਾ ਆ। ਇਹਦੇ ਇੱਕ ਬੰਦੇ ਦੇ ਖਾਤਰ ਸਾਰੀ ਦੁਨੀਆ ਸੂਲੀ ਟੰਗੀ ਪਈ ਆ।
ਹੂੰ ਇਹ ਤਾਂ ਪਹਿਲਾਂ ਕਹਿੰਦੇ ਸੀ ਕਿ ਅਸੀਂ Vip culture ਖਤਮ ਕਰ ਦੇਣਾ।
ਹਾਂ, Vip culture ਹੀ ਨਹੀਂ ਖਤਮ ਕਰਨਾ, ਇਹ Vip culture ਕਿਤਾਬ ਬਣਾਉਂਦੇ ਆ। ਇਹ ਜਿੱਦਣ ਸਹੂਲਤਾਂ ਮਿਲ ਜਾਂਦੀਆਂ, ਕੋਈ ਨਹੀਂ ਬਖਸ਼ਦਾ, ਕੋਈ ਨਹੀਂ ਬਖਸ਼ਦਾ।
ਕੋਈ ਨਹੀਂ ਬਖਸ਼ਦਾ ਹੈ।
ਕੋਠੀਆਂ ਕਾਰਾਂ, ਕੇਜਰੀਵਾਲ ਕਹਿੰਦਾ ਸੀ ਮੈਂ ਕੁਝ ਨਹੀਂ ਲੈਣਾ, ਸਾਰਾ ਕੁਝ ਲੈ ਕੇ ਮੁੜ ਕੇ ਹੁਣ ਪਬਲਿਕ ਦੁਖੀ ਹੋਈ ਪਈ ਆ।
ਹੂੰ ਹੂੰ
ਪਹਿਲਾਂ ਮੈਂ ਇਧਰੋਂ ਘੁੰਮ ਕੇ ਆਇਆ, ਉਧਰੋਂ ਇੱਧਰ ਮੋੜਤਾ, ਹੁਣ ਇਧਰੋਂ ਇੱਧਰ। ਤਿੰਨ ਘੰਟਾ ਹੋ ਗਿਆ ਨਵੇਂ ਸ਼ਹਿਰ 'ਚ ਘੁੰਮਦੇ ਨੂੰ, ਕਚਹਿਰੀਆਂ ਤੇ ਕਰ ਜਾਣਾ।
ਇੱਕ ਘੰਟਾ ਪੂਰਾ ਹੋ ਗਿਆ ਨਵਾਂਸ਼ਹਿਰ ਚ ਘੁੰਮਦੇ ਨੂੰ।
ਹੋਰ ਜੀ, ਪਹਿਲਾਂ ਉਧਰ ਨੂੰ ਭੇਜ ਦਿੱਤਾ, ਉਧਰੋਂ ਨਹੀਂ ਮੋੜ ਦਿੱਤੇ
ਹੂੰ
ਕਿ ਸਾਰੇ ਰੋਡ ਬਲੌਕ ਆ ਨਵੇਂ ਸ਼ਹਿਰ ਦੇ।
ਚਲੋ ਹੂੰ
ਰਾਹੋਂ ਤੋਂ ਜਾ ਕੇ ਮੁੜੋ ਜੀ, ਕਹਿੰਦੇ ਜੇ ਕਚਹਿਰੀਆਂ ਨੂੰ ਆਉਣਾ ਜਾਂ ਇੱਧਰ ਬਾਈਪਾਸ ਨੂੰ ਜਾਓ,
ਤੇ ਉਧਰ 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 ਵੀ ਮੋਹਰੇ ਖੜੇ ਹੋ, ਨਹੀਂ ਕਿਹੜਾ ਅੰਦਰ ਜਾਣ ਦੇਣਾ।
ਉਧਰੋਂ ਅੰਦਰ ਨਹੀਂ ਜਾਣ ਦਿੰਦੇ।
ਹੂੰ ਬਾਪੂ ਜੀ, ਕੰਮ ਕੀ ਸੀ ਆਪਾਂ ਨੂੰ ਅੱਜ?
ਦੱਸ ਕਿੱਧਰ ਨੂੰ ਜਾਈਏ? ਮੈਂ ਕਚਹਿਰੀਆਂ ਜਾਣਾ ਸੀ ਯਾਰ।
ਕਿਹੜੇ ਹਰਿਆਲੇ ਤੋਂ ਆਏ ਤੁਸੀਂ ਨਾ?
ਹਾਂਜੀ, ਨਾ ਮੈਂ ਆਇਆ ਜੀ ਰਾਹੋਂ ਤੋਂ।
ਹਰਿਆਲੇ ਤੋਂ ਆਏ ਆ, ਖੱਜਲ ਖੁਆਰ ਹੋ ਰਹੇ ਆ।
ਹੋਰ ਜੀ।
ਤਾਂ ਤੁਸੀਂ ਬਾਪੂ ਜੀ ਦੀ ਗੱਲ ਸੁਣੀ, ਕਹਿੰਦੇ ਖੱਜਲ ਖੁਆਰ ਹੋ ਰਹੇ ਆ ਔਰ ਤਸਵੀਰਾਂ ਤੁਹਾਨੂੰ ਅਸੀਂ ਚੰਡੀਗੜ੍ਹ ਚੌਂਕ ਤੋਂ ਦਿਖਾ ਰਹੇ ਆ। ਆਹ ਤੁਸੀਂ ਦੇਖੋ ਕਿ ਸਵੇਰ ਦਾ ਆਹੀ ਹਾਲ ਹੈ। ਆ ਇਸ ਤਰੀਕੇ ਹੀ ਲੋਕਾਂ ਨੂੰ ਕਿਹਾ ਜਾ ਰਿਹਾ ਮੁੜ ਜਾਓ ਜੀ, ਸਾਡੀ ਜਾਨ ਨੂੰ ਤਾਂ ਆਪ ਵਕਤ ਪਿਆ ਹੋਇਆ। ਇਸੇ ਤਰੀਕੇ ਲੋਕੀ ਖੱਜਲ ਖੁਆਰ ਹੋ ਰਹੇ ਨੇ ਔਰ ਇਹ ਤਾਂ ਆਮ ਲੋਕ ਨੇ, ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਇਆ, ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਮੌਕਾ ਦਿੱਤਾ। ਇੱਕ ਮੌਕਾ ਮੰਗਿਆ ਜਾ ਰਿਹਾ ਸੀ।
ਭਾਈ ਮੋਹਰੇ ਦਫ਼ਤਰ ਹੈ ਯਾਰ।
ਕਲਾਮ ਰੋਡ ਵੀ ਟ੍ਰੈਫਿਕ ਹੈ ਪੂਰਾ।
ਅੱਧਾ ਘੰਟੇ ਦੀ ਗੱਲ ਹੈ, ਮੁੜ ਕੇ ਸਾਰਿਆਂ ਨੂੰ ਭੇਜ ਦੇਣਾ ਸੀ।
ਭਾਈ ਅੱਗੇ ਜਾਣਾ ਬੱਦਲ ਦੇ ਮੂਹਰੇ ਦਫ਼ਤਰ ਆ।
ਹਾਂਜੀ, ਸਾਡੀ ਵੀ ਸਾਡੀ ਵੀ ਮਜਬੂਰੀ ਆ,
ਸਾਡੀ ਵੀ ਮਜਬੂਰੀ ਆ, ਸਾਨੂੰ ਵੀ ਜੇ ਅਸਲਾ ਲਾਇਆ, ਸਾਡੀ ਵੀ ਮਜਬੂਰੀ ਸਮਝੋ,
ਮਜਬੂਰੀ ਕਰਕੇ ਹੋਰ ਸਾਨੂੰ ਤਾਂ ਕੋਈ ਨਹੀਂ। ਭੇਜ ਦੇਣੇ, ਭੇਜ ਦੇਣੇ, ਮੁੜ ਕੇ ਅੱਧੇ ਘੰਟੇ ਦੀ ਗੱਲ ਹੈ, ਮੁੜ ਕੇ ਸਾਰੇ ਭੇਜ ਦੇਣੇ ਜੀ।
ਸਾਡੀ ਵੀ ਮਜਬੂਰੀ ਸਮਝੋ ਨਾ।
ਸਰ, ਜੇ ਕਿਸੇ ਨੂੰ ਬਾਈ ਚਾਂਸ ਐਮਰਜੈਂਸੀ ਹੋਵੇ ਫਿਰ?
ਐਮਰਜੈਂਸੀ ਵਾਲਿਆਂ ਨੂੰ ਭੇਜਦੇ ਆ ਜੀ, ਜਿਹੜਾ ਕੋਈ
ਫਿਰ
ਹਾਂਜੀ, ਇੱਕ ਮੇਰੀ ਗੱਲ ਸੁਣੋ, ਮੈਂ ਜਾਣਾ ਇੱਥੇ ਡਾਕਟਰ ਪਾਵੇ ਦੇ,
ਐਂਬੂਲੈਂਸ ਆ,
ਆ ਲਓ ਜੀ, ਐਮਰਜੈਂਸੀ ਵਾਲੇ ਆ ਗਏ ਆ ਜੀ।
ਸਲੋ ਡੋਰ ਤੋਂ ਘੁੰਮਦਾ ਆ, ਉਧਰ ਕਹਿੰਦੇ ਇੱਧਰ ਇੱਥੇ ਆ, ਇੱਥੇ ਆਇਆ ਕਹਿੰਦੇ ਉੱਥੇ ਚੱਲ।
ਆ ਐਮਰਜੈਂਸੀ ਵਾਲੇ ਹੀ ਮੌਕੇ ਤੇ ਆ ਗਏ ਕੁਦਰਤੀ।
ਕਿੱਧਰ ਜੀ ਜਾਵਾਂ ਹੁਣ ਦੱਸੋ ਮੈਨੂੰ?
ਜਿਹੜਾ ਐਮਰਜੈਂਸੀ ਵਾਲਾ ਉਹਨੂੰ ਅਸੀਂ ਭੇਜ ਦਿੰਦਾ।
ਉਹ ਭੇਜ ਚੱਕ ਕੇ ਲੈ ਜਾਵਾਂਗੇ ਜੀ, ਗੱਡੀ ਤੇ ਹੀ ਆ। ਉਹ ਮੋਹਰੇ ਲੜ ਪਏ, ਉਹ ਕਹਿੰਦਾ ਇੱਧਰ ਚ ਜਾਓ, ਉੱਧਰ ਚ ਜਾਓ।
ਇਹਦਾ ਬੱਸ ਸਾਡੇ ਵੀ ਨਹੀਂ ਹੈਗੀ, ਅਫਸਰਾਂ ਦੇ ਜੋ ਹੁਕਮ ਆ ਉਹ ਤਾਂ ਸਾਨੂੰ ਹੁਣ ਕਰਨਾ ਹੀ ਪੈਣਾ। ਠੀਕ ਹੈ ਜੀ।
ਤਾਂ ਲਓ ਜੀ, ਪਹਿਲਾਂ ਅਫਸਰ ਕਹਿੰਦੇ ਸੀਗੇ ਕਿ ਆਪਾਂ ਐਮਰਜੈਂਸੀ ਵਾਲੇ ਭੇਜ ਦਿਆਂਗੇ, ਹੁਣ ਐਮਰਜੈਂਸੀ ਵਾਲੇ ਮੋਹਰੇ ਵੀ ਕਹਿੰਦੇ ਕਿ ਬੱਸ ਨਹੀਂ ਚੱਲਦਾ। ਤੁਸੀਂ ਹਸਪਤਾਲ ਜਾਣਾ ਜੀ? ਹਸਪਤਾਲ ਜਾਣਾ?
ਆ ਲਓ ਜੀ,
ਜਾਣਾ ਹੈ ਜੀ, ਬਹੁਤ ਪਰੇਸ਼ਾਨੀ ਹੁੰਦੀ ਹੈ।
ਆਏ ਰਮਦੋ ਦੀ ਹੈ ਚਾਰ ਡਾਕਟਰ ਦੇ ਜਾਂਦੇ।
ਹੂੰ ਠੀਕ ਹੈ ਜੀ, ਤੁਸੀਂ ਵੀ ਹਸਪਤਾਲ ਜਾਣਾ।
ਹਾਂਜੀ,
ਕਿੰਨੀ ਦੇਰ ਤੋਂ ਖੱਜਲ ਖੁਆਰ ਹੁੰਦੇ ਪਏ ਜੀ?
ਆਹ ਆਏ ਆ ਭਾਈ, ਪੰਜ ਮਿੰਟ ਹੋ ਗਏ।
ਪੰਜ ਮਿੰਟ ਹੋ ਗਏ।
ਆ ਦੇਖੋ, ਆ ਦੇਖੋ, ਸੰਧੂ ਡਾਕਟਰ ਦੀ ਜਾਣਾ ਹਸਪੀਟਲ।
ਜੀ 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 ਜੀ। ਤਾਂ ਮਾਤਾ ਜੀ ਵੀ ਕਹਿੰਦੇ ਕਿ ਆਪਾਂ ਹਸਪਤਾਲ ਜਾਣਾ, ਕਹਿੰਦੇ ਅੱਧਾ ਕੁ ਘੰਟਾ ਹੋਰ ਸਬਰ ਕਰ ਲਓ। ਲੋਕਾਂ ਨੂੰ ਤਾਂ ਅੱਸੀ ਸਾਲ ਹੋ ਗਏ ਸਬਰ ਕਰਦਿਆਂ ਨੂੰ, ਹੋਰ ਕਿੰਨਾ ਕੁ ਸਬਰ ਕਰਨ। ਆ ਲਓ ਜੀ, ਤਸਵੀਰਾਂ ਚੰਡੀਗੜ੍ਹ ਚੌਕ ਤੋਂ। ਪੰਜਾਬੀਆਂ ਨੂੰ ਹਮੇਸ਼ਾ ਹੀ ਕਿਹਾ ਜਾਂਦਾ ਕਿ ਸਬਰ ਕਰ ਲਓ, ਪੰਜਾਬੀ ਕਿੰਨਾ ਕੁ ਸਬਰ ਕਰਨ। ਆ ਤਾਂ ਆਮ ਲੋਕਾਂ ਦਾ ਵੀ ਇਸ ਤਰੀਕੇ ਸਵਾਗਤ ਹੋ ਰਿਹਾ। Vip culture ਪੂਰੀ ਤਰ੍ਹਾਂ ਪੰਜਾਬ ਚੋਂ ਖਤਮ ਹੋ ਚੁੱਕਾ, Vip culture. ਹੁਣ ਆਹ ਦੇਖਣਾ ਬਣਦਾ ਇੱਕ, ਆਹ ਗੱਡੀ ਵਾਲੇ ਵੀ ਆਏ ਨੇ ਕਿ ਇਹਨਾਂ ਨੂੰ ਮੌਕਾ ਮਿਲਦਾ ਜਾਣ ਦਾ ਕਿ ਨਹੀਂ। ਇੱਕ ਮੌਕਾ ਪਹਿਲਾਂ ਸਰਕਾਰ ਮੰਗਦੀ ਸੀ ਇੱਕ ਮੌਕਾ, ਹੁਣ ਲੋਕ ਮੰਗਦੇ ਕਿ ਇੱਕ ਮੌਕਾ ਦੇ ਦਿਓ। ਹੁਣ ਲੋਕ ਕਹਿੰਦੇ ਕਿ ਇੱਕ ਮੌਕਾ ਦੇ ਦਿਓ ਭਾਈ, ਲੰਘਣਾ, ਹਸਪਤਾਲ ਜਾਣਾ, ਆਪਣੇ ਘਰ ਨੂੰ ਜਾਣਾ, ਤਾਂ ਕਹਿੰਦੇ ਕਿ ਅੱਧਾ ਘੰਟਾ ਸਬਰ ਕਰ ਲਓ, ਪੌਣਾ ਘੰਟਾ ਸਬਰ ਕਰ ਲਓ। ਇਹ ਤਾਂ ਇੱਕ ਚੌਕ ਦਿਖਾ ਰਿਹਾ ਤੁਹਾਨੂੰ ਮੈਂ, ਹਲੇ ਦੂਜੇ ਪਾਸੇ ਚੱਲਦੇ ਆ। ਜਿਹੜਾ ਕੋਈ ਪਿੱਛੇ ਨਾਕੇ ਤੇ ਸਪਾਰਸ਼ ਪੁਰਸ਼ ਲਾ ਕੇ ਨਿਕਲ ਆਉਂਦਾ, ਉਹਨੂੰ ਮੋਹਰੇ ਘੇਰ ਲਿਆ ਜਾਂਦਾ। ਆਹ ਲਓ ਜੀ, ਰੋਡ ਬੰਦ ਹੈ, ਰੋਡ ਬੰਦ ਹੈ, ਸ਼ਹਿਰ ਹੀ ਬੰਦ ਹੈ, ਨਵਾਂ ਸ਼ਹਿਰ ਹੋ ਗਿਆ ਹੈ ਬੰਦ ਨਾ ਕਰੋ। ਮਾਤਾ ਕਿੰਨੀ ਦੇਰ ਤੋਂ ਖੜੇ ਆ ਜੀ?
ਸਾਨੂੰ ਹੋ ਗਿਆ ਦਸ ਕੁ ਮਿੰਟ ਖੜੇ।
ਦਸ ਮਿੰਟ ਪਹਿਲਾਂ ਮੈਂ ਲੰਘਿਆ ਸੀ, ਮਤਲਬ ਵੀਹ ਕੁ ਮਿੰਟ ਹੋ ਗਏ ਆ।
ਹਾਂਜੀ।
ਜਾਣਾ ਕਿੱਥੇ ਸੀ ਤੁਸੀਂ?
ਅਸੀਂ ਇੱਥੇ ਜਾਣਾ ਪੂਰੇਵਾਲ ਦੇ, ਕਿਸੇ ਦੀ ਵੇਟ ਕਰਦੇ ਆ।
ਅੱਛਾ, ਹੂੰ ਤੁਸੀਂ ਤੁਸੀਂ ਕੱਲ ਹਾਂਜੀ ਵੀ ਬੱਤੀ ਵਾਲੇ।
ਹਾਂਜੀ। ਪੀਬੀ ਬੱਤੀ ਵਾਲੇ। ਹਾਂਜੀ, ਦੇਖਦੇ ਹੁੰਦੇ ਆਪਾਂ ਵੀ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਸੂਰਾਪੁਰ।
ਅੱਛਾ ਅੱਛਾ, ਦੇਖਦੇ ਹੁੰਦੇ।
ਹਾਂਜੀ।
ਚਲੋ ਬਹੁਤ ਸ਼ੁਕਰੀਆ ਮਾਤਾ ਜੀ, ਇਹਦੇ ਆਸ਼ੀਰਵਾਦ ਬਣਾ ਕੇ ਰੱਖੋ।
ਅੱਜ ਨਹੀਂ ਦੇਖੀ ਦੀ ਅਸੀਂ news ਸਾਰੀਆਂ ਤੁਹਾਡੀਆਂ।
ਚਲੋ ਧੰਨਵਾਦ ਮਾਤਾ ਜੀ। ਆ ਹੁਣ ਤੁਹਾਨੂੰ ਦਿਖਾ ਦਿੰਦੇ ਕਿ ਜਿੱਧਰ ਡਾਇਵਰਸ਼ਨ ਲਿਆ ਗਿਆ, ਡਾਇਵਰਸ਼ਨ ਵਾਲੇ ਪਾਸੇ ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਟ੍ਰੈਫਿਕ ਫਸਿਆ ਪਿਆ, ਤੇ ਜੇ ਲੰਘ ਵੀ ਜਾਊਗੇ ਤਾਂ ਮੋਹਰੇ ਫੇਰ ਮੋੜ ਦਿੰਦੇ ਆ, ਅੱਗਿਓਂ ਫੇਰ ਮੋੜ ਮੋੜ ਦਿੰਦੇ ਆ।
ਤਾਂ ਉਹੀ ਗੱਲ ਹੈ, ਜਿਹੜਾ ਆ ਗਿਆ, ਜਿਹੜਾ ਇੱਕ ਵਾਰੀ ਐਂਟਰੀ ਕਰ ਗਿਆ, ਉਹਨੂੰ ਵਾਪਸ ਨਹੀਂ ਮੁੜਨ ਦਿੰਦੇ, ਜਿਹੜਾ ਨਵਾਂ ਆਉਂਦਾ ਉਹਨੂੰ ਜਾਣ ਨਹੀਂ ਦਿੰਦੇ। ਤੇ ਲੋਕਾਂ ਨੇ ਤਾਂ ਇੱਕ ਸਾਈਡ ਤੋਂ ਚਲੇ ਜਾਣਾ ਸੀ, ਆਪਣੇ ਆਪਣੇ ਰਾਹ ਨੂੰ ਜਾਣਾ। ਲੋਕਾਂ ਨੇ ਤਾਂ ਆਪਣੇ ਆਪਣੇ ਥਾਂ ਨੂੰ ਜਾਣਾ। ਇੱਕ ਪਾਸਾ ਬੰਦ ਕਰ ਦਿਓ ਭਾਈ, ਇੱਕ ਪਾਸਾ ਖੁੱਲਾ ਰਹਿਣ ਦਿਓ। ਤੇ ਲੋਕੀ ਕਦੀ ਇੱਕ ਪਾਸੇ ਜਾਂਦੇ, ਕਦੀ ਦੂਜੇ ਪਾਸੇ ਜਾਂਦੇ, ਕਦੀ ਇੱਕ ਪਾਸਿਓਂ ਨਾ ਹੁੰਦੀ ਹੈ, ਕਦੀ ਦੂਜੇ ਪਾਸਿਓਂ ਨਾ ਹੁੰਦੀ ਹੈ। ਉਹ ਇਸ਼ਾਰਾ ਕਰਕੇ ਸਮਝਾਈ ਤੇ ਜਾਂਦੇ, ਪਰੇ ਦੀ ਚੱਲ ਜਾਓ, ਲੇਕਿਨ ਜਦ ਉਹ ਫੇਰ ਸੜਕ ਤੇ ਚੜ੍ਹਦੇ ਫੇਰ ਰੋਕ ਲਿਆ ਜਾਂਦਾ। ਚਲੋ ਵੀ ਕੋਆਪਰੇਟ ਕਰੋ, ਹੁਣ ਸਰਕਾਰਾਂ ਮੂਹਰੇ ਕਿਹਦਾ ਜ਼ੋਰ ਚੱਲਦਾ, ਕੋਆਪਰੇਟ ਹੀ ਕਰਨਾ ਪੈਂਦਾ। ਤਾਂ ਬੇਨਤੀ ਇੰਨੀ ਹੈ ਕਿ ਹੁਣ ਜਿਹੜੇ ਘਰਾਂ 'ਚ ਨੇ, ਅੱਧਾ ਪੌਣਾ ਘੰਟਾ ਵੀ ਘਰਾਂ 'ਚ ਹੀ ਰਹੋ, ਅੱਧਾ ਪੌਣਾ ਘੰਟਾ ਸਮਝੋ ਹਾਲਾਤਾਂ ਨੂੰ, ਉਸ ਤੋਂ ਬਾਅਦ ਹੀ ਸੜਕਾਂ ਤੇ ਉਤਰਿਓ। ਸਤਿ ਸ਼੍ਰੀ ਅਕਾਲ ਜੀ। ਇਹ ਤੁਹਾਨੂੰ ਨਵਾਂ ਸ਼ਹਿਰ ਚੰਡੀਗੜ੍ਹ ਚੌਂਕ ਤੋਂ ਤਸਵੀਰਾਂ ਦਿਖਾ ਰਹੇ ਹਾਂ। ਬਸ ਅੱਜ ਤਾਂ ਇਹੀ ਹੋਈ ਜਾਂਦੀ ਆ, ਪੁਲਿਸ ਵਾਲੇ ਮੁਲਾਜ਼ਮ ਵਿਚਾਰੇ ਐਂ ਹੀ ਕਰੀ ਜਾਂਦੇ ਆ, ਨਾ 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 ਪਰੇ ਦੀ ਪਰੇ ਦੀ ਪਰੇ ਦੀ। ਪੁਲਿਸ ਵਾਲੇ ਐਂ ਹੀ ਕਰੀ ਜਾਂਦੇ ਆ, ਨਾ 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 ਇੱਧਰ ਨਾ ਵੜੀਂ, ਪਰੇ ਦੀ ਪਰੇ ਦੀ ਪਰੇ ਦੀ। ਅਸੀਂ ਤਾਂ ਆਪ ਫਸੇ ਆ ਭਰਾ, ਅਸੀਂ ਤਾਂ ਆਪ ਮੁਸ਼ਕਿਲ 'ਚ ਆ। ਉਹ ਜਾ ਲੈਣ ਸਾਰੇ ਅਜੀਤ ਵਾਲੇ ਨੂੰ ਨਗਵਾਨ 'ਚ ਹੀ ਦਫ਼ਤਰ ਹੈ। ਆਹ ਲਓ, ਤਾਂ ਸਲਾਹ ਇਹੀ ਦਿੱਤੀ ਜਾ ਰਹੀ, ਗੱਡੀ ਇੱਕ ਸਾਈਡ ਤੇ ਕਰਕੇ ਤੁਰ ਕੇ ਹੀ ਚੱਲ ਜਾਓ। ਜੇ ਜਾਣਾ ਤਾਂ ਉਤਰ ਕੇ ਜਾਓ, ਚੜ੍ਹ ਕੇ ਨਹੀਂ ਜਾ ਸਕਦੇ। ਜੇ ਆਂਢ ਗੁਆਂਢ 'ਚ ਵੀ ਤੁਹਾਡਾ ਦਫ਼ਤਰ ਹੈ, ਚਲੋ ਆਂਢ ਗੁਆਂਢ 'ਚ ਦਫ਼ਤਰ ਹੈ ਤਾਂ ਉਤਰ ਕੇ ਚੱਲ ਜਾਓ, ਚੜ੍ਹ ਕੇ ਨਹੀਂ ਜਾਣਾ ਮੋਟਰਸਾਈਕਲ ਤੇ। No no entry, no entry, no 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 entry, no entry. ਆ ਲਓ, ਆਂਟੀ ਵਿੱਚ ਵਿਚਾਰੀ ਚੱਲੀ ਆ, ਭਾਜੀ ਜਾਣਦੇ ਆ, ਕਹਿੰਦੇ ਭਾਜੀ ਨੂੰ ਪੁੱਛ ਕੇ ਦੇਖ ਲੈਂਦੇ। ਨੋ, ਆ ਸ਼ਹਿਰ ਵਾਲਿਆਂ ਨੇ ਬਥੇਰੀ ਬਹੁਤ ਮਿਹਨਤ ਕੀਤੀ ਬਈ, ਬਹੁਤ ਮਿਹਨਤ ਕੀਤੀ। ਜਾ ਲੈਣ ਦੋ ਭਾਈ, ਜਾ ਲੈਣ ਦੋ, ਇਹ ਜਾ ਲੈਣ ਦੋ। ਨੋ, ਬਾਕੀ ਥੋੜਾ ਅੱਗੇ ਚੱਲ ਕੇ ਤੁਹਾਨੂੰ ਦਿਖਾ ਦਿੰਦੇ ਆ।
ਭਾਜੀ ਮੈਨੂੰ ਉੱਥੇ ਵੀ ਰੋਕ ਲੈਣਾ।
ਉਹ ਕੋਈ ਨਹੀਂ, ਕੋਈ ਸੂਰੀ ਸਾਹਿਬ
ਭੇਜ ਦੇ, ਭੇਜ ਦਿਓ, ਗਏ ਗੱਲ ਕੋਈ ਗੱਲ।
ਹਾਂਜੀ,
ਧੱਕਾ ਕਰਦੇ ਆ ਬਾਈ ਜਾਣੇ ਨੂੰ, ਹਸਪੀਟਲ ਨੂੰ ਜਾਣਾ ਸੀਗਾ, ਡਾਕਟਰ ਕੈਂਪ ਤੇ ਜਾਣਾ ਸੀਗਾ, ਸਾਡੇ ਬੱਚੇ ਆ।
ਕਿ ਕਿੱਥੇ ਤੱਕ ਜਾਣਾ ਤੁਸੀਂ? ਅੱਛਾ, ਉਹ ਤਾਂ ਇੱਧਰਲੇ ਪਾਸੇ ਜਾਣਾ ਨਾ, ਥੋੜੇ ਨੇੜੇ ਹੀ ਆ।
ਹਾਂ ਉਹ ਭਾਈ ਮੇਰੇ ਆਹ ਰੋਡ ਤੇ ਆ ਕੈਂਟ, ਉਧਰਲੇ ਪਾਸੇ ਥੋੜੀ ਆ, ਨੇੜੇ ਤਾਂ ਹੈਗਾ, ਉੱਥੋਂ ਵੀ ਨਹੀਂ ਯੂ ਟਰਨ ਦੇ ਰਹੇ।
ਆਹੋ ਨੇੜੇ ਹੀ ਆ, ਨੇੜੇ ਹੀ ਆ।
ਇਹ ਚੱਕਰ ਵਾ, ਦੇਣਾ ਨਹੀਂ ਧੱਕਾ ਹੀ ਆ, ਫਿਰ ਟਰੈਕਟਰ ਲੈ ਕੇ ਆਉਣੇ ਪਊਗੇ ਫਿਰ ਜਾਣੇ ਨੂੰ ਡਾਕਟਰਾਂ ਦੇ ਹਨਾ।
ਕੀ ਲੈ ਕੇ ਆਣੇ ਪਊਗੇ?
ਟਰੈਕਟਰ
ਹੁਣ ਲੇਡੀ ਨੂੰ ਕਹਿੰਦੇ ਲੈ ਕੇ ਜਾਣਾ ਵਾ, ਪਰ
ਬੱਚੇ ਨੂੰ ਯਾਰ ਟ੍ਰੀਟਮੈਂਟ ਵਾਸਤੇ ਕੈਂਸ ਡਾਕਟਰ ਦੇ ਜਾਣਾ, ਇਹਨਾਂ ਨੂੰ ਤਾਂ ਜਾਣ ਦਿਓ, ਅਸੀਂ ਮੁੜ ਜਾਂਦੇ ਆ ਯਾਰ, ਸਾਨੂੰ ਨਹੀਂ ਲੋੜ ਹੈਗੀ, ਨਹੀਂ ਜਾਣ ਦਿੰਦੇ ਯਾਰ, ਧੱਕਾ ਕਰਦੇ ਆ, ਜਾਣ ਦਿਓ ਯਾਰ।
ਸਰ ਕਲਾਮ ਰੋਡ ਤੇ ਇੰਨਾ ਟ੍ਰੈਫਿਕ ਹੈ, ਇਹਨਾਂ ਨੂੰ ਘੰਟਾ ਤੋਂ ਉੱਤੇ ਲੱਗ ਜਾਣਾ। ਲੰਘ ਜਾਓ ਭੈਣ ਜੀ, ਲੰਘ ਜਾਓ।
ਆ ਜਾਓ।
ਲੰਘੋ ਭੈਣ ਜੀ, ਅਸੀਂ ਯਾਰ ਤੁਰ ਕੇ ਵੀ ਚਲੇ ਜਾਵਾਂਗੇ, ਕੋਈ ਦਿੱਕਤ ਨਹੀਂ, ਅਸੀਂ ਵੀ ਲੰਘ ਜਾਈਏ ਤੇ ਮੋੜੀਏ।
ਜੇ ਮੋਹਰੇ ਗਿਆ ਤਾਂ ਦੱਸ ਦਿਓ ਕਿ ਬਿਮਾਰ ਆ ਅਸੀਂ। ਉਹ ਯਾਰ ਮਜਬੂਰੀ ਆ, ਹੁਣ ਗੱਲ ਤਾਂ ਕੁਝ ਨਹੀਂ ਹੈਗੀ। ਲਾ ਜਾਓ, ਮੁੜ ਜਾਓ ਤੁਸੀਂ।
ਚਲੋ ਚਲੋ ਚਲੋ, ਇਹ ਹਮਦਰਦੀ ਦਿਖਾਈ ਹੈ, ਬਿਮਾਰ ਬੰਦੇ ਨੂੰ ਭੇਜਿਆ ਉਹਨਾਂ ਨੇ, ਇਹ ਹਮਦਰਦੀ ਦਿਖਾਈ ਹੈ।
ਆਹੋ ਸਾਡੇ ਟੱਕ ਜਾਂਦੇ ਆ।
ਦਸ ਮਿੰਟ ਰੋਕ ਲਓ ਬਸ।
ਔਰ ਅੱਧੇ ਘੰਟੇ ਤੋਂ ਵੀਹ ਮਿੰਟ ਤੇ ਗੱਲ ਆ ਗਈ ਹੈ, ਵੀਹ ਮਿੰਟ ਤੋਂ ਦਸ ਮਿੰਟ ਤੇ ਆ ਜਾਣੀ, ਫਿਰ ਪੰਜ ਮਿੰਟ ਤੇ। ਬਈ ਜੇ ਕੋਈ ਭਾਸ਼ਾ ਮਰਿਆਦਾ ਤੋਂ ਬਾਅਦ ਕੋਈ ਬੰਦਾ ਚੂਜ਼ ਕਰ ਲੈਂਦਾ ਤਾਂ ਅਸੀਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗਦੇ ਆ, ਪਰ ਅੱਕੇ ਉਹ ਲੋਕ ਕਈ ਵੇਲੇ ਨਿਰਾਸ਼ ਹੋ ਜਾਂਦੇ ਆ। ਤਾਂ ਇਹ ਤਸਵੀਰਾਂ ਹੁਣ ਆਪਾਂ ਤੁਹਾਨੂੰ ਮੁੱਖ ਮਾਰਗ ਚੰਡੀਗੜ੍ਹ ਰੋਡ ਤੋਂ ਦਿਖਾ ਰਹੇ ਆ। ਇਧਰਲੇ ਪਾਸੇ ਬਹਿਸ ਵਸਈਆ ਚੱਲਦਾ ਤੇ ਗੱਡੀ ਵਹੀਕਲ ਤੇ ਚੜ੍ਹ ਕੇ ਆਉਣ ਨਹੀਂ ਦਿੰਦੇ ਭਾਈ। ਤਾਂ ਆਪਾਂ ਤੁਹਾਨੂੰ ਤੁਰ ਕੇ ਹੀ ਜਿਹੜੀਆਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਸੀਂ, ਕਿਉਂਕਿ ਸਕੂਲ ਦੇ ਅੰਦਰਲਾ ਮਾਹੌਲ ਸਾਡੀ ਦੂਜੀ ਟੀਮ ਅੰਦਰ ਕਵਰੇਜ ਕਰ ਰਹੀ ਹੈ, ਉਹ ਤੁਹਾਨੂੰ ਅੰਦਰੋਂ ਵੀ ਸਾਰੀਆਂ ਫੁਟੇਜ ਦਿਖਾ ਦਿਆਂਗੇ। ਔਰ ਇਹ ਅਸੀਂ ਸੜਕਾਂ ਤੇ ਦਿਖਾ ਰਹੇ ਹਾਂ। ਖੱਜਲ ਖੁਆਰੀ ਐਟ ਸਪੀਡ। ਮੁੱਖ ਮਾਰਗ ਚੰਡੀਗੜ੍ਹ ਰੋਡ ਜਿੱਥੋਂ ਨਿਕਲ ਕੇ ਦੂਜਾ ਗੇਅਰ ਪੈਂਦਾ, ਉਹ ਤੋਂ ਪਹਿਲੇ ਸਟਾਪ ਲੱਗਿਆ ਪਿਆ। ਇਹ ਕਿੱਧਰ ਜਾਣਾ ਜੀ ਤੁਸੀਂ?
ਹਸਪੀਟਲ ਜਾਣਾ ਜੀ, ਪਰੇਸ਼ਾਨ ਕੀਤਾ ਪਿਆ ਇਹਨਾਂ ਨੇ।
ਕਿਹੜੇ ਹਸਪੀਟਲ ਜਾਣਾ?
ਅਸੀਂ ਸਰਕਾਰੀ ਹਸਪੀਟਲ ਜਾਣਾ।
ਕੀ ਕਹਿੰਦੇ, ਮਨਾ ਕੀ ਕਰਦੇ?
ਉਹ ਕਹਿੰਦੇ ਇੱਧਰ ਦੀ ਜਾਣਾ ਹੀ ਨਹੀਂ ਹੈਗਾ। ਹਾਂ, ਮੈਂ ਅਸੀਂ ਉਹਨੂੰ ਪੁੱਛਿਆ ਸੀਗਾ ਬਈ ਹੋਰ ਕੋਈ ਰਸਤਾ ਹੈਗਾ?
ਹੂੰ
ਉਹ ਕਹਿੰਦੇ ਉਹ ਸਾਨੂੰ ਤੁਸੀਂ ਇਹ ਅਸੀਂ ਕੋਈ ਦੂਆ ਕਰਦੇ। ਮੈਂ ਕਿਹਾ ਸਾਨੂੰ ਅਸੀਂ ਦੂ- ਅਸੀਂ ਬਾਹਰੋਂ ਆਏ ਹਾਂ।
ਪਰਚੀਆਂ ਦਿਖਾਣੀਆਂ ਤੁਸੀਂ?
ਹਾਂਜੀ, ਅਸੀਂ ਮੁਕੰਦਪੁਰ ਹਸਪੀਟਲ ਤੋਂ ਆਏ ਹਾਂ।
ਪਰਚੀਆਂ ਦਿਖਾਣੀਆਂ
ਉਹ ਕਹਿੰਦੇ ਨਵੇਂ ਸ਼ਹਿਰ ਜਾਣਾ।
ਤੇ ਪਰਚੀਆਂ ਦਿਖਾਤੀਆਂ ਤੁਸੀਂ?
ਕਿਹੜੀਆਂ?
ਪਰਚੀਆਂ ਜੋ ਬੱਚੇ ਦੀਆਂ।
ਹਾਂਜੀ, ਉਹ ਅਸੀਂ ਪਰਚੀ ਉੱਥੇ ਮੁਕੰਦਪੁਰ ਤੋਂ ਕਟਾਈ ਉਹ ਆ।
ਆਪੇ ਗੱਲ ਕਰ ਲੈਂਦੇ ਆ, ਪਹਿਲਾਂ ਵੀ ਤਾਂ ਦੋ ਚਾਰ ਬੰਦੇ ਛੱਡੇ ਆ।
ਅਸੀਂ ਹਾਂ।
ਆਓ ਮਾੜੀ ਜਿਹੀ ਇੱਕ ਮਿੰਟ ਗੱਲ ਕਰ ਲੈਂਦੇ ਬੱਚੇ ਨੂੰ ਪ੍ਰੋ- ਬੱਚੇ ਨੂੰ ਬੱਚੇ ਨੂੰ ਪ੍ਰੋ-
ਆਹ ਪਰਚੀ ਆ, ਇਹਦਾ ਮੈਡੀਕਲ ਕਰਾਉਣਾ ਆ ਹਸਪੀਟਲ ਤੇ, ਉਹ ਅਸੀਂ ਉਹ ਦੂਆ ਆ, ਇਹਦੇ ਸਕੂਲ ਦੀ ਐਡਮਿਸ਼ਨ ਕਰਾਉਣੀ ਆ ਨਵੋਦਿਆ 'ਚ।
ਹੂੰ ਹੂੰ
ਇਹ ਮੁਕੰਦਪੁਰੋਂ ਅਸੀਂ ਅੱਜ ਦੀ ਆ ਪਰਚੀ, ਇਹ ਉਹਨੇ ਚੈੱਕ ਕੀਤੀ, ਉਹਨੇ ਸਾਨੂੰ ਇੱਥੇ ਭੇਜਤਾ ਨਵੇਂ ਸ਼ਹਿਰ।
ਹੂੰ ਪਰ ਉਹਦਾ ਉਹਦਾ ਵੈਸੇ ਆਪਾਂ ਆਪਸ 'ਚ ਗੱਲ ਕਰਦੇ, ਡਾਕਟਰ ਸਾਰੇ ਇੱਧਰ ਲੱਗੇ ਹੋਣੇ ਸੇਵਾ 'ਚ। ਇੱਕ ਵਾਰੀ ਟਰਾਈ ਕਰ ਲੈਂਦੇ ਆ। ਮੈਂ ਇੱਕ ਮਿੰਟ ਪੁੱਛ ਲਾਂ ਸਰ, ਉਹਨਾਂ ਨੇ ਹਸਪੀਟਲ ਜਾਣਾ ਜੀ, ਉਹਨਾਂ ਕੋਲ ਪਰਚੀ ਹੈਗੀ ਆ। ਕਿੱਧਰ ਗੱਲ ਕਰੀਏ? ਮੈਮ, ਉਹਨਾਂ ਕੋਲ ਪਰਚੀ ਹੈਗੀ ਜੀ, ਹਸਪੀਟਲ ਜਾਣਾ ਹੈ।
ਰਹਿਣ ਦੇ, ਕਿਆ ਕਹਿ ਉਦਾਂ ਨਹੀਂ ਲਾ ਦੇ।
ਹਸਪਤਾਲ ਜਾਣਾ ਉਹਨਾਂ ਨੇ ਜੀ, ਉਹਨਾਂ ਕੋਲ ਪਰਚੀ ਹੈਗੀ ਹੈ, ਲੇਕਿਨ ਕੋਈ ਸੁਣਵਾਈ ਨਹੀਂ ਹੈ। ਕਹਿੰਦੇ ਪਰਲੇ ਪਾਸੇ ਚੱਲ ਜਾਓ, ਪਰ ਪਰਲੇ ਪਾਸੇ ਟ੍ਰੈਫਿਕ ਹੀ ਬਹੁਤ ਜ਼ਿਆਦਾ। ਆਹ ਤਸਵੀਰ ਹੈ ਜੀ। ਤੁਸੀਂ ਕਿੱਧਰ ਜਾਣਾ ਜੀ? ਉਧਰ ਤਾਂ ਜਾਂਦੇ ਆ, ਅੰਦਰ ਨਹੀਂ ਆਉਣ ਦਿੰਦੇ, ਬਾਹਰ ਤਾਂ ਕਹਿੰਦੇ ਸਾਰੇ ਚਲੇ ਜਾਓ।
ਜੇ ਮੁੜ ਕੇ ਘਰ ਨੂੰ ਜਾਣਾ ਪਿਆ ਫਿਰ?
ਘਰ ਕਿੱਧਰ ਹੈ ਤੁਹਾਡਾ ਜੀ? ਉਦੋਂ ਹੀ ਜਾਣ ਦੋਗੇ ਜਦੋਂ ਉਹਨਾਂ ਦਾ ਬੱਸ ਖਤਮ ਹੋ ਜਾਊ। ਜਦ ਤੱਕ ਜ਼ੋਰ ਹੈ ਤਦ ਤੱਕ ਨਹੀਂ ਜਾਣ ਦਿੰਦੇ ਕਹਿੰਦੇ।
ਹੁਣ ਹਸਪੀਟਲ ਨਹੀਂ ਜਾਂਦਾ।
ਤੁਸੀਂ ਇੱਦਾਂ ਕਰੋ, ਕਲਾਮ ਰੋਡ ਤੇ ਦੇਖ ਲਓ। ਮੈਂ ਉਹਨਾਂ ਨਾਲ ਗੱਲ ਕੀਤੀ, ਸੁਣਦੇ ਨਹੀਂ ਉਹ।
ਨਹੀਂ, ਇੱਥੋਂ ਕਿੱਧਰ ਨੂੰ ਆ?
ਕਿਹੜੇ ਹਸਪੀਟਲ ਜਾਣਾ ਤੁਸੀਂ? ਸਰਕਾਰੀ
ਇਹਨਾਂ ਨੇ ਸਰਕਾਰੀ ਹਸਪਤਾਲ।
ਅਸੀਂ ਸਰਕਾਰੀ ਹਸਪੀਟਲ ਜਾਣਾ ਜੀ।
ਸਰਕਾਰੀ ਹਸਪੀਟਲ ਜਾਣਾ?
ਹਾਂਜੀ।
ਤੁਸੀਂ ਏਦਾਂ ਕਰੋ, ਆ- ਆ- ਇ- ਇੱਧਰ ਨੂੰ ਨਹੀਂ ਜਾਣ ਦਿੰਦੇ।
ਮਾਤਾ ਜੀ, ਇੱਥੋਂ ਤਾਂ ਕਹਿੰਦੇ
ਬਰਨਾਲੇ ਸੜਕ ਨਿਕਲ ਜਾਣੀ ਆ ਬਰਨਾਲੇ।
ਇਹ ਜਿਹੜਾ ਬਾਈਪਾਸ ਹੁੰਦਾ ਉਹ।
ਤੁਸੀਂ ਇੱਧਰ ਦੀ ਚਲੇ ਜਾਓ, ਲੋਕੀ ਸ ਤੁਹਾਡੇ ਕੋਲ ਬਹੁਤ ਤਕਲੀਫ 'ਚ ਨੇ, ਸਾਰੇ ਨੇ ਤੁਹਾਡੇ ਤੁਹਾਨੂੰ ਦੱਸ ਦੇਣਾ।
ਆ ਤੁਸੀਂ ਆਹ ਪੈ ਜਾਓ ਆਹ।
ਆਹ ਮਾਸੂਮ ਦੀ ਬੱਚੀ ਦਾ ਚਿਹਰਾ ਦੇਖੋ, ਐਡਮਿਸ਼ਨ ਕਰਾਉਣ ਲਈ ਆਏ ਹੋਏ ਆ। ਮਤਲਬ ਜੇ ਹਸਪੀਟਲ ਜਾਓਗੇ, ਉਸ ਤੋਂ ਬਾਅਦ ਐਡਮਿਸ਼ਨ ਹੋਣੀ ਟੈਸਟ ਤੋਂ ਬਾਅਦ। ਤਾਂ ਆ ਇੱਕ ਪਾਸੇ ਸਕੂਲ ਆਫ ਐਮੀਨੈਂਸ ਆ, ਇੱਕ ਪਾਸੇ ਜਿਨ੍ਹਾਂ ਨੇ ਐਡਮਿਸ਼ਨ ਕਰਾਉਣੀ ਉਹ ਭਟਕਦੇ ਫਿਰਦੇ ਆ। ਬਾਕੀ ਇਹ- ਇੱਕ ਵੱਡਾ ਸਵਾਲ ਇਹ ਆ ਕਿ ਹੁਣ ਸਕੂਲ ਆਫ ਐਮੀਨੈਂਸ 'ਚ ਕਿੰਨੇ ਕੁ ਜਿਹੜੇ ਲੀਡਰ ਆ ਉਹਨਾਂ ਦੇ ਬੱਚੇ ਪੜੂਗੇ, ਕਿੰਨੇ ਕੁ ਜਿਹੜੇ ਅਫਸਰ ਨੇ ਉਹਨਾਂ ਦੇ ਬੱਚੇ ਸਕੂਲ 'ਚ ਪੜੂਗੇ? ਇਹ
ਭਲਾਈ ਲਈ ਭਲਾਈ ਲਈ ਆਏ ਹੋਣਗੇ।
ਦੇਖੋ, ਭਲਾਈ ਠੀਕ ਹੈ, ਲੇਕਿਨ ਆਮ ਜਨਤਾ ਜੇ ਤਕਲੀਫ ਚ ਆਉਂਦੀ ਹੈ ਤਾਂ ਉਹ ਵੀ ਕੋਈ ਚੰਗੀ ਗੱਲ ਨਹੀਂ ਹੈ। ਠੀਕ ਹੈ, ਜੋ ਬਿਹਤਰੀ ਲਈ ਕੰਮ ਹੋ ਰਿਹਾ ਉਹ ਠੀਕ ਹੈ, ਲੇਕਿਨ ਜੇ ਆਮ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ, ਇੱਕ ਪਾਸਾ ਤਾਂ ਚੱਲਦਾ ਰਹਿਣ ਦੇਣਾ ਚਾਹੀਦਾ ਸੀ। ਜੋ ਪ੍ਰੋਟੋਕਾਲ ਹੈ ਉਹ ਹੈ ਕਿ ਸੀਐਮ ਦੀ ਸਿਕਿਉਰਿਟੀ ਪ੍ਰਾਇੋਰਟੀ ਆ, ਲੇਕਿਨ ਇੱਕ ਪਾਸਾ ਤਾਂ ਚੱਲਣਾ ਚਾਹੀਦਾ ਨਾ। ਹੁਣ ਜਿਨ੍ਹਾਂ ਨੇ ਹਸਪਤਾਲ ਜਾਣਾ, ਜਿਨ੍ਹਾਂ ਨੇ ਕੋਈ ਟ੍ਰੀਟਮੈਂਟ ਕਰਾਉਣ ਜਾਣਾ, ਜਿਨ੍ਹਾਂ ਨੇ ਕੋਈ ਕਚਹਿਰੀਆਂ 'ਚ ਐਮਰਜੈਂਸੀ ਜਾਣਾ, ਉਹਨਾਂ ਦੇ ਕੋਲ ਤਾਂ ਲਿਫਾਫਿਆਂ 'ਚ ਕਾਗਜ਼ ਪੱਤਰ ਆ, ਉਹਨਾਂ ਕੋਲ ਕੋਈ ਬਰੂਦ ਤਾਂ ਹੈ ਨਹੀਂ। ਬੰਦ ਇਸ ਕਰਕੇ ਕੀਤਾ ਜੀ ਕਿਉਂਕਿ ਮਾਣਯੋਗ ਸੀਐਮ ਸਾਹਿਬ ਆਏ ਹੋਏ ਆ, ਇਸ ਕਰਕੇ ਬੰਦ ਕੀਤਾ ਜਿਹੜੇ ਕਮੈਂਟ ਕਰ ਰਹੇ ਆ।
ਇਹ ਤਸਵੀਰਾਂ ਚੰਡੀਗੜ੍ਹ ਚੌਂਕ ਤੋਂ ਦਿਖਾ ਰਹੇ ਤੁਹਾਨੂੰ। ਤੇ ਜਿਹੜੇ ਭੈਣ ਭਰਾ ਕਮੈਂਟ ਕਰ ਰਹੇ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਮਨਦੀਪ ਵਿਰਦੀ ਜੀ ਨੇ, ਦੀਪ ਸੈਣੀ ਨੇ, ਗੁਰਪ੍ਰੀਤ ਸਿੰਘ ਨੇ, ਮਨਦੀਪ ਡੰਮ ਨੇ, ਧੰਮ ਨੇ, ਸੌਰੀ ਮਨਦੀਪ ਧੰਮ ਜੀ, ਆਪਣੇ ਰੋਹਿਤ ਸ਼ਰਮਾ, ਹਰਸ਼ਪ੍ਰੀਤ ਸਿੰਘ, ਸਿਮਰਪ੍ਰੀਤ ਕੌਰ, ਕੁਲਦੀਪ ਸਿੰਘ, ਮਨਦੀਪ ਵਿਰਦੀ ਜੀ। ਉਹੀ ਉਹੀ ਜੋ ਅੱਧਾ ਕੁ ਘੰਟਾ ਪਹਿਲਾਂ ਹਾਲਾਤ ਸੀ ਉਹੀ ਹਾਲਾਤ ਨੇ। ਬੇਨਤੀਆਂ, ਮਿੰਨਤਾਂ, ਤਰਲੇ, ਮੁਲਾਜ਼ਮ ਵਿਚਾਰੇ ਵੀ ਮਜਬੂਰ ਨੇ। ਮੁਲਾਜ਼ਮ ਮਜਬੂਰੀ ਸਮਝਦੇ ਨੇ ਲੇਕਿਨ ਮਜਬੂਰ ਨੇ। ਮੁਲਾਜ਼ਮ ਹੁਕਮ ਦੇ ਬੱਝੇ ਨੇ। ਭਾਜੀ ਇਹ ਸਹੀ ਬੋਲਦੇ, ਇੱਥੋਂ ਨਿਕਲ ਜਾਓਗੇ ਮੋਹਰੇ ਫੇਰ ਰੋਕ ਲੈਣਾ ਉਹਨੇ।
ਆਹ ਲੋਹੇ ਵਾਲੀ ਦੁਕਾਨ ਤੇ ਜਾਣਾ।
ਅੱਛਾ ਅੱਛਾ,
ਕਿੱਥੇ ਜੀ?
ਆ ਮੋਰੇ
ਨਹੀਂ ਵੀਰਾ, ਕਿੱਡੀ ਕਿੱਥੇ ਕੋ ਆ?
ਆ ਸ਼ਾਪ ਆ ਨਹੀਂ ਭਾਜੀ, ਆ ਨਾਲੇ ਦੂਜੇ ਦੀ ਬੈਂਕ ਦੇ ਵਿੱਚ ਲੱਗਿਆ ਮੈਂ।
ਮੈਨੂੰ ਫੇਰ ਜਗ੍ਹਾ ਤਾਂ ਦੱਸ ਵੀ ਆ ਨੇੜੇ ਜਾ, ਫੇਰ ਤਾਂ ਭੇਜ ਦਈਏ।
ਆ ਮਹਾਰਾਸ਼ਟਰ ਬੈਂਕ ਆ ਦੇ,
ਭਾਜੀ ਭਾਜੀ ਇੱਦਾਂ ਹੀ ਅਗਲੇ ਪਾਸੇ ਵੀ ਇੱਦਾਂ ਨਾਕਾ ਲੱਗਾ ਹੋਇਆ ਆ।
ਨਹੀਂ ਮਹਾਰਾਸ਼ਟਰ ਬੈਂਕ ਆ ਦੇ ਭਾਜੀ, ਮਹਾਰਾਸ਼ਟਰ ਬੈਂਕ ਦੇ ਵਿੱਚ ਫਲਾਈ
ਹਾਂਜੀ,
ਜੇ ਤਾਂ ਨੇੜੇ ਆ, ਗਾਹਾਂ ਨਹੀਂ ਜਾਣਾ ਫੇਰ ਤਾਂ ਲੰਘ ਜਾ।
ਨਹੀਂ ਗਾਂ ਜਿਹੜਾ ਇੱਥੇ ਇੱਥੇ ਭਾਜੀ ਕਿਹੜੇ
ਤੁਸੀਂ ਬੁਲਾਇਓ ਉੱਥੇ
ਭਾਜੀ, ਮੈਂ ਉਹਨਾਂ ਜੌਬ ਕਰਦਾ ਮੈਂ ਉਹਨਾਂ ਦੀ।
ਜਾਓ।
ਹਾਂ, ਮੈਂ ਤਾਂ ਕਹਿੰਦਾ ਭਾਜੀ ਆਹ ਨਾਲੇ ਹੀ ਆ।
ਅੱਜ ਅੱਗੇ ਨਾ, ਪਲੀਜ਼ ਰਿਕੁਐਸਟ ਹੈ, ਅੱਗੇ ਨਾ ਜਾਓ।
ਤੁਸੀਂ ਵੀ ਜਾਓ, ਕਿੱਧਰ ਜਾਣਾ?
ਮੈਂ ਡਾਕਟਰ ਪੁਰੇਵਾਲ ਤੋਂ ਜਾਣਾ ਜੀ।
ਕਿੱਥੇ ਕੋ?
ਆ ਇੱਥੇ ਇੱਥੇ ਗਿਆ ਕਲਾਮ ਰੋਡ ਤੇ।
ਫੇਰ ਫੇਰ ਤਾਂ ਕਲਾਮ ਰੋਡ ਤੇ ਜਾਓ ਤੁਸੀਂ।
ਕਲਾਮ 'ਚ ਹੀ ਚਲੇ ਜਾਓ ਜੀ, ਕਲਾਮ 'ਚ ਹੀ ਚਲੇ ਜਾਓ,
ਉਧਰ ਲੱਗਾ ਜਾਮ ਲੱਗਾ
ਇਹ ਬਜ਼ੁਰਗੋ ਕਲਾਮ ਰੋਡ ਤੇ ਤੁਹਾਨੂੰ ਉੱਧਰ ਹੀ ਆ ਪੁਰੇ ਵਾਲਾ ਡਾਕਟਰ, ਇੱਧਰ ਥੋੜੀ ਆ।
ਆ, ਜਾਮ ਜਾਮ ਲੱਗਾ ਆ।
ਫਿਰ ਤਾਂ ਇੱਧਰ ਤਾਂ ਰੋਕਦੇ ਆ।
ਪਰੇ ਦੀ ਪਰੇ ਦੀ ਚਲੇ ਜਾਓ, ਪਰੇ ਦੀ ਚਲੇ ਜਾਓ।
ਆਹ ਤੁਸੀਂ ਕਲਾਮ ਰੋਡ ਦੇ ਨਾਲ ਪੈਵੋ, ਉਹ ਤੁਹਾਨੂੰ ਤੁਸੀਂ ਬਿਲਕੁਲ ਉੱਤੇ ਕੋਲੇ ਪਹੁੰਚ ਜਾਣਾ।
ਚਲੋ ਜੀ, ਬੜੇ ਹੀ ਜਿਹੜੇ ਮੁਲਾਜ਼ਮ ਆ ਸਤਿਕਾਰ ਨਾਲ, ਬੜੇ ਹੀ ਪਿਆਰ ਨਾਲ ਲੋਕਾਂ ਨਾਲ ਕੋਆਪਰੇਟ ਕਰ ਰਹੇ ਆ। ਮੁਲਾਜ਼ਮਾਂ ਦੀ ਤਾਂ ਸ਼ਲਾਘਾ ਬਣਦੀ ਹੈ ਕਿ ਇਹ ਤਾਂ ਹੁਕਮਾਂ ਦੇ ਬੱਝੇ ਆ, ਪਰ ਫਿਰ ਵੀ ਬੜੇ ਪਿਆਰ ਸਤਿਕਾਰ ਨਾਲ, ਬੜੀ ਰਿਸਪੈਕਟ ਨਾਲ ਆਮ ਜਨਤਾ ਨੂੰ ਗਾਈਡ ਕੀਤਾ ਜਾਂਦਾ। ਇਹ ਆਮ ਜਨਤਾ ਵੀ ਕੀ ਕਰਦੀ ਹੈ, ਸਮਝ ਜਾਣਾ ਚਾਹੀਦਾ ਕਿ ਵੀ ਵੱਡੇ ਬੰਦੇ ਆਏ ਆ, ਜਦ ਵੱਡੇ ਮਹਿਮਾਨ ਆਏ ਹੋਣ ਸ਼ਹਿਰ 'ਚ ਤਾਂ ਸਿਰ ਥੋੜ੍ਹੇ ਚੱਕੀਦਾ। ਮੇਲੇ ਵਰਗਾ ਮਾਹੌਲ ਹੈ ਨਾਕਿਆਂ ਤੇ, ਇਉਂ ਲੱਗਦਾ ਕਿ ਜਿਵੇਂ ਦਰਸ਼ਨਾਂ ਨੂੰ ਅੱਗੇ ਜਾਣਾ ਤੇ ਦਰਸ਼ਨ ਉਹਨਾਂ ਨੂੰ ਹੀ ਮਿਲਣੇ ਜਿਨ੍ਹਾਂ ਕੋਲ ਵੀ ਆਈ ਪੀ ਪਾਸ ਹੈ ਜਾਂ ਜਿਨ੍ਹਾਂ ਦਾ ਘਰ-ਬਾਰ ਬਾਬਿਆਂ ਦੇ ਘਰ ਦੇ ਬਿਲਕੁਲ ਨਾਲ ਹੈ। ਹੁਣ ਬੱਸਾਂ ਦਾ ਰੂਟ ਵੀ ਜਿਹੜਾ ਮੈਨੂੰ ਲੱਗਦਾ ਜਿਹਨਾਂ ਨੇ ਚੰਡੀਗੜ੍ਹ ਵਾਲੀ ਸਾਈਡ ਜਾਣਾ ਉਹਨਾਂ ਦਾ ਵੀ ਥੋੜਾ ਡਿਲੇ ਕੀਤਾ ਗਿਆ ਹੋਣਾ। ਔਰ ਇਹ ਬੱਸਾਂ ਮੇਰੇ ਖਿਆਲ ਜਿਨ੍ਹਾਂ ਨੇ ਰਾਹੋਂ ਵਾਲੀ ਸਾਈਡ ਜਾਣਾ ਉਹ ਚੱਲ ਰਹੀਆਂ ਹੋਣਗੀਆਂ, ਜਿਨ੍ਹਾਂ ਨੇ ਚੰਡੀਗੜ੍ਹ ਵਾਲੀ ਸਾਈਡ ਜਾਣਾ ਉਹਨਾਂ ਨੂੰ ਰੋਕਿਆ ਜਾ ਰਿਹਾ ਹੋਣਾ।
ਆਟੋ ਰਿਕਸ਼ਾ ਰਿਕਸ਼ਾ ਜਿਨ੍ਹਾਂ ਨੇ ਜਿਹੜੇ ਚੰਡੀਗੜ੍ਹ ਰੋਡ ਵੱਲ ਸਵਾਰੀਆਂ ਲੈ ਕੇ ਜਾਂਦੇ ਆ, ਉਹਨਾਂ ਨੂੰ ਵੀ ਅੱਜ ਕਾਫੀ ਘਾਟਾ ਪੈਣਾ, ਕਿਉਂਕਿ ਟ੍ਰੈਫਿਕ ਕਰਕੇ ਨਾ ਆਟੋ ਚੱਲ ਰਹੀ ਹੈ, ਨਾ ਰਿਕਸ਼ਾ ਚੱਲ ਪਾ ਰਹੀ ਹੈ। ਔਰ ਕਲਾਮ ਰੋਡ ਤੇ ਅੱਜ ਰਸ਼, ਟ੍ਰੈਫਿਕ ਬਹੁਤ ਜ਼ਿਆਦਾ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਆਪਾਂ ਚੰਡੀਗੜ੍ਹ ਚੌਂਕ ਤੋਂ। ਇੱਕ ਹੋਰ ਲਾਈਵ ਜਿਹੜਾ ਸਾਡੇ ਚੈਨਲ ਤੇ ਸ਼ੁਰੂ ਹੋ ਜਾਣਾ ਬਹੁਤ ਜਲਦੀ, ਜੋ ਸਕੂਲ ਦੇ ਅੰਦਰ ਤੋਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਬਹੁਤ ਬਹੁਤ ਸ਼ੁਕਰੀਆ।